ਨਮਸਕਾਰ ਜੀ। ਅੱਜ ਜਿਹੜੀ ਘਿਨਾਉਣੀ ਹਰਕਤ ਪਹਿਲਗਾਮ ਦੇ ਵਿੱਚ ਕੀਤੀ ਗਈ ਹੈ ਅੱਤਵਾਦੀਆਂ ਵੱਲੋਂ। ਦੇਖੋ, ਵੈਸੇ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ, ਪਰ ਅਮੂਮਨ ਦੇਖਿਆ ਗਿਆ ਕਿ ਜੰਮੂ ਕਸ਼ਮੀਰ ਹੋਵੇ, ਬੰਗਾਲ ਹੋਵੇ, ਕਲਕੱਤਾ ਹੋਵੇ ਜਾਂ ਦੇਸ਼ ਦੇ ਕਿਹੜੇ ਵੀ ਖੇਤਰ ਦੇ ਵਿੱਚ ਅੱਤਵਾਦੀ ਕੋਈ ਵੀ ਕਿਤੇ ਗਤੀਵਿਧੀ ਕਰਦੇ ਨੇ, ਜ਼ਿਆਦਾਤਰ ਅੱਤਵਾਦੀ ਇੱਕ ਖਾਸ ਕੌਮ ਦੇ ਬੰਦੇ ਪਾਏ ਜਾਂਦੇ ਨੇ ਤੇ ਦੇਸ਼ ਦੇ ਵਿੱਚ ਅਰਾਜਕਤਾ ਫੈਲਾਉਣਾ ਦਾ, ਦੇਸ਼ ਸੇਵਾ ਪ੍ਰਤੀ ਕੋਈ ਕਿਸੇ ਦੇ ਵਿੱਚ, ਇਹਨਾਂ ਦੇ ਵਿੱਚ ਭਾਵਨਾ ਨਾ ਹੋਣਾ, ਅੱਤਵਾਦ ਨੂੰ ਬੜ੍ਹਾਵਾ ਦੇਣਾ। ਕਹਿ ਰਹੇ ਨੇ ਕਿ ਕਸ਼ਮੀਰ ਦੇ ਵਿੱਚ ਆਉਣ, ਹਿੰਦੂ ਹੋਣ ਭਾਵੇਂ ਸਿੱਖ ਹੋਵੇ, ਭਾਵੇਂ ਕੋਈ ਹੋਰ ਕਿਸੇ ਕੌਮ ਦਾ ਹੋਵੇ, ਕਿਸੇ ਜਾਤ ਦਾ ਹੋਵੇ, ਕਿਸੇ ਮਜ਼ਹਬ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਤੇ ਜਦੋਂ ਸੈਲਾਨੀ ਘੁੰਮਣ ਜਾ ਰਹੇ ਨੇ, ਅੱਜ ਉਹਨਾਂ ਦਾ ਧਰਮ ਪੁੱਛ ਕੇ, ਨੰਗੇ ਕਰਕੇ, ਧਰਮ ਪੁੱਛ ਕੇ ਨੌਜਵਾਨ ਜੋੜਿਆਂ ਨੂੰ ਅਲੱਗ-ਅਲੱਗ ਕਰਕੇ ਸਾਡੀਆਂ ਕਿੰਨੀਆਂ ਹੀ ਭੈਣਾਂ ਜਿਹੜੀਆਂ ਉਹ ਵਿਧਵਾ ਕਰਤੀਆਂ। ਇਸ ਸਮੇਂ ਵੀ ਲੋਕ ਕੋਈ ਸੌਫਟ ਹਿੰਦੂਤਵ, ਕੋਈ ਹਿੰਦੂ ਧਰਮ ਦੇ ਬਾਰੇ, ਕੋਈ ਸੈਕੂਲਰ, ਕੋਈ ਫੰਡਾਮੈਂਟਲ, ਮਤਲਬ ਅਲੱਗ-ਅਲੱਗ ਤਰ੍ਹਾਂ ਦੇ ਬਿਆਨ ਜਿਹੜੇ ਹੈਗੇ ਨੇ ਉਹ ਆ ਰਹੇ ਨੇ। ਅਸੀਂ ਪਹਿਲਾਂ ਤਾਂ ਇਸ ਘਿਨਾਉਣੀ ਹਰਕਤ ਦੀ ਸਿਰੇ ਤੋਂ ਨਿਖੇਧੀ ਕਰਦੇ ਹਾਂ, ਫਿਰ ਸ਼ਰੇਆਮ ਇਸ ਦਾ ਇਲਜ਼ਾਮ ਭਾਵੇਂ ਜੰਮੂ ਕਸ਼ਮੀਰ ਸਰਕਾਰ ਹੈ ਜਾਂ ਕੇਂਦਰ ਸਰਕਾਰ, ਇਹ ਦੋਹੇ ਸਰਕਾਰਾਂ ਜਿਹੜੀਆਂ ਹੈਗੀਆਂ ਨੇ, ਇਹਨਾਂ ਦਾ ਸੌਣਾ, ਚੌਕਸ ਬੰਦੋਬਸਤ ਨਾ ਕਰਨਾ, ਦੋਹੇ ਸਰਕਾਰਾਂ ਜਿਹੜੀਆਂ ਹੈਗੀਆਂ ਇਸ ਚੀਜ਼ ਦੇ ਲਈ ਕਸੂਰਵਾਰ ਨੇ। ਦੋਹੇ ਸਰਕਾਰਾਂ ਨੂੰ ਇਸ ਦੇ ਬਾਰੇ ਗੰਭੀਰਤਾ ਦੇ ਨਾਲ ਸੋਚਣਾ ਚਾਹੀਦਾ। ਇਹਦੇ ਵਿੱਚ ਭਾਵੇਂ ਪਾਕਿਸਤਾਨ ਦਾ ਲਾ ਲਓ, ਭਾਵੇਂ ਕਿਸੇ ਹੋਰ ਦੇਸ਼ ਦਾ ਹੱਥ ਲਾ ਲਓ, ਭਾਵੇਂ ਅੱਤਵਾਦ ਦੇ ਜਿਹੜੇ ਵੀ ਸਰਗਣੇ ਕਿਤੇ ਬੈਠੇ ਨੇ ਉਹਨਾਂ ਨੂੰ ਲਾ ਦਿਓ। ਸਾਡਾ ਕਹਿਣ ਦਾ ਭਾਵ ਇਹ ਹੈ ਤੇ ਗਊ ਸੇਵਾ ਗਊਸ਼ਾਲਾ ਸੰਘ ਵੱਲੋਂ ਜਾਂ ਹੋਰ ਹਿੰਦੂ ਜਿਹੜੀਆਂ ਜਥੇਬੰਦੀਆਂ ਨੇ ਸਾਡੀਆਂ, ਉਹਨਾਂ ਵੱਲੋਂ ਸਿੱਧਾ ਸਿੱਧਾ ਆਹਵਾਨ ਹੈ, ਸਰਕਾਰ ਸਖਤ ਹੋ ਕੇ, ਕੜੇ ਹੋ ਕੇ ਇਹਦੇ ਨਾਲ ਨਿਪਟੇ। ਨਾ ਨਿਪਟਣ ਦੀ ਸੂਰਤ ਵਿੱਚ ਜਾਂ ਖੁਦ ਖੁੱਲ੍ਹਾ ਐਲਾਨ ਕਰ ਦਿਓ, ਫਿਰ ਹਿੰਦੂ ਵੀ ਆਪਣੇ ਹੱਥ ਦੇ ਵਿੱਚ ਜਿਹੜਾ ਹਥਿਆਰ ਫੜ ਕੇ, ਕੱਲ੍ਹ ਨੂੰ ਹੁਣ ਅਮਰਨਾਥ ਦੀ ਯਾਤਰਾ ਆ ਰਹੀ ਆ, ਉਹਦੇ ਤੇ ਵੀ ਤੁਸੀਂ ਸਾਨੂੰ ਜਿਹੜੀ ਯਾਤਰਾ ਕਰੋਗੇ ਉਹਦੇ ਚੌਕਸ ਪਾਬੰਦ ਕਰੋ ਨਾ ਕਰੋ, ਕੁਛ ਕਰੋ ਜਾਂ ਨਾ ਕਰੋ, ਸਿੱਧਾ ਸਿੱਧਾ ਹੁਕਮ ਕਰੋ ਵੀ ਇਹ ਜਿਹੜਾ ਮਿਲ ਗਿਆ, ਜਿਹੜਾ ਦੇਸ਼ ਦੇ ਖਿਲਾਫ ਹੈ, ਤੁਸੀਂ ਉਹਨਾਂ ਨੂੰ ਵੀ ਉੱਦਾਂ ਹੀ ਚੱਕ ਕੇ ਮਾਰੋ। ਉਹਨਾਂ ਦੇ ਇਲਾਵਾ ਮੈਂ ਤਾਂ ਇਹ ਕਹੂੰਗਾ ਵੀ ਅੱਗੇ ਵੀ ਉਹਨਾਂ ਦੇ ਜੇ ਘਰ-ਬਾਰ ਦੇ ਹੈਗੇ ਨੇ ਤਾਂ ਫਿਰ ਖਤਮ ਕਰੋ, ਕਿਉਂਕਿ ਜਿਹਦਾ ਖੂਨ ਗੰਦਾ ਹੋ ਗਿਆ ਉਹ ਕਿਸੇ ਇੱਕ 'ਚ ਨਹੀਂ ਗੰਦਾ ਹੋਊਗਾ। ਦਿਮਾਗ ਕਿਸੇ ਇੱਕ ਦਾ ਗੰਦਾ ਨਹੀਂ ਹੈ, ਫਿਰ ਉਹ ਧੜੇ ਦਾ, ਕੌਮ ਦਾ ਜਾਂ ਉਸ ਬੰਦੇ ਦਾ 100% ਉਹਨਾਂ ਦੇ ਪਰਿਵਾਰ ਦਾ ਗੰਦਾ ਹੋਊਗਾ। ਉਹਨਾਂ ਦੇ ਨਾਲ ਵੀ ਉਹੀ ਸਿਲਾ ਹੋਣਾ ਚਾਹੀਦਾ, ਜਿਸ ਤਰ੍ਹਾਂ ਦੇ ਨਾਲ ਸਾਡੀਆਂ ਭੈਣਾਂ ਜਿਹੜੀਆਂ ਵਿਧਵਾ ਹੋਈਆਂ ਨੇ, ਉਹਨਾਂ ਦੇ ਵੀ ਘਰਾਂ ਦੇ ਵਿੱਚ ਉਸੇ ਤਰ੍ਹਾਂ ਦਾ ਮਾਤਮ ਹੋਣਾ ਚਾਹੀਦਾ। ਸਰਕਾਰ ਨੂੰ ਦੋ ਚਾਰ ਬੰਦੇ ਮਾਰ ਕੇ ਨਹੀਂ ਸਰਨਾ ਹੈਗਾ, 500-700 ਬੰਦਾ ਮਰਨਾ ਚਾਹੀਦਾ ਇਸ ਟਾਈਮ, ਜਿਹੜਾ ਅੱਤਵਾਦ ਨੂੰ ਬੜ੍ਹਾਵਾ ਦੇ ਰਿਹਾ। ਉਹਨਾਂ ਬੰਦਿਆਂ ਨੂੰ ਜਦ ਤੱਕ ਸਰਕਾਰ ਖਤਮ ਨਹੀਂ ਕਰਦੀ, ਹਿੰਦੁਸਤਾਨ ਦੇ ਵਿੱਚ ਅਮਨ ਚੈਨ ਦੀ ਜਿਹੜੀ ਵਿਵਸਥਾ ਨਹੀਂ ਬਣ ਸਕਦੀ। ਸੋ ਬਹੁਤ ਫੋਨ ਜਾਂ ਬਹੁਤ ਲੋਕ ਜਿਨ੍ਹਾਂ ਦੇ ਨਾਲ ਵੀ ਅੱਜ ਗੱਲ ਹੋਈ ਆ, ਹਰ ਬੰਦੇ ਦੇ ਮਨ ਦੇ ਵਿੱਚ ਰੋਸ਼ ਹੈ, ਸੋਗ ਹੈ। ਅਸੀਂ ਸੋਗ ਨਹੀਂ ਹੁਣ ਮਨਾਉਣਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਸਾਡੇ ਨਾਲ ਹੋ ਰਿਹਾ, ਉਸੇ ਤਰ੍ਹਾਂ ਉਹਨਾਂ ਬੰਦਿਆਂ ਦੇ ਨਾਲ ਵੀ ਹੋਣਾ ਚਾਹੀਦਾ। ਜੈ ਹਿੰਦ, ਜੈ ਭਾਰਤ।